ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, YouTube channel Fateh dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਸਾਰੇ ਵੀਰ ਭਰਾਵਾਂ ਦਾ, ਜਿਹੜੇ ਜਿਹੜੇ ਵੀਰ ਭਰਾ ਮੇਰੇ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ। ਮਿੱਤਰੋ, ਅੱਜ ਦੀ ਆਪਣੀ ਵੀਡੀਓ ਪਿੰਡ ਪੁੱਚਰ ਤੇ ਜ਼ਿਲ੍ਹਾ ਤਰਨਤਾਰਨ। ਅੱਜ ਆਪਾਂ ਪਹੁੰਚੇ ਹਾਂ ਵੀਰ ਓਂਕਾਰ ਸਿੰਘ ਦੇ ਘਰ। ਅੱਜ ਇੱਕ ਵੀਰ ਨੇ ਬਹੁਤ ਸੋਹਣੀ ਗਾਂ ਵਿਕਾਊ ਕੀਤੀ ਆ, ਗੱਬਣ ਗਾਂ ਆ ਮਿੱਤਰੋ, ਤੀਜੇ ਸੂਏ ਵਾਸਤੇ ਗੱਬਣ ਆ, 4 ਮਹੀਨਿਆਂ ਦੀ ਚੈੱਕ ਪਾਸ ਗੱਬਣ ਆ ਤੇ ਦੁੱਧ 9 ਲੀਟਰ ਤਿਆਰ ਆ। ਹੁਣ ਇਸ ਟਾਈਮ ਚਵਾਈ ਹੋ ਗਈ ਆ। 6 ਵਜੇ ਦਾ ਟਾਈਮ ਆ। ਮਿੱਤਰੋ, ਗਾਂ ਦਾ ਰੰਗ ਰੂਪ ਵੇਖੋ, ਫੇਸ ਵੱਲ ਚੈੱਕ ਕਰੋ, ਉੱਚਾ ਲੰਮਾ ਕੱਦ ਕਾਠ ਆ, ਲੈਂਥ ਇਹਦੀ ਬਹੁਤ ਸੋਹਣੀ ਆ ਤੇ ਜਿਹੜਾ ਇਹਦਾ ਬਾਡੀ ਸਟਰਕਚਰ ਉਹ ਬਹੁਤ ਪਿਆਰਾ। ਤੇ ਥਣ ਵੇਖੋ, ਨਿਖੜਵਾਂ ਥਣ, ਥਣਾਂ ਵਿੱਚ ਬਹੁਤ ਸੋਹਣਾ ਗੈਪ ਆ। 9 ਲੀਟਰ ਦੁੱਧ ਤਿਆਰ ਆ ਤੇ ਕੋਈ ਭੂਰ ਛਿੱਟਾ ਨਹੀਂ ਆ, ਘਰ ਦੀ ਬਿਲਕੁਲ ਗਾਂ ਵਾ। ਆ ਚੈੱਕ ਕਰੋ, ਬਹੁਤ ਠੰਡੀ ਆ ਤੇ ਦੋ ਟਾਈਮ ਇਹ ਪਹਾੜੇ ਤੇ ਮਿਲਦੀ ਆ ਤੇ 9 ਲੀਟਰ ਦੁੱਧ ਨੈਟ ਤਿਆਰ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਉੱਚਾ ਲੰਮਾ ਕੱਦ ਕਾਠ ਆ, ਬਹੁਤ ਸੋਹਣੀ ਲੰਬੀ ਲੈਂਥ ਗਾਂ ਦੀ। ਚਵਾਈ ਇਹਦੀ ਹੋ ਗਈ ਆ, 9 ਲੀਟਰ ਦੁੱਧ ਤਿਆਰ ਆ ਠੰਡਾ ਕਰਕੇ ਤੇ 20,000 ਮੁੱਲ ਰੱਖਿਆ ਵਾ, ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਣ ਵੀ ਹੋ ਜਾਊਗਾ। ਬੜੇ ਵੀਰ ਭਰਾਵਾਂ ਦੇ ਫੋਨ ਆਉਂਦੇ ਵੀ ਕੋਈ ਤੋਕੜ ਗੱਭਣ ਗਾਂ ਹੋਵੇ। ਅੱਜ ਤੋਕੜ ਗੱਭਣ ਗਾਂ ਬਹੁਤ ਪਿਆਰੀ ਆ, ਨਸਲ ਜਾਤ ਦੀ ਗਾਂ, ਫੇਸ ਕੁਆਲਿਟੀ ਚੈੱਕ ਕਰ ਲਓ, ਉੱਚਾ ਲੰਮਾ ਕੱਦ ਕਾਠ ਆ, 4 ਮਹੀਨਿਆਂ ਦੀ ਚੈੱਕ ਪਾਸ ਗੱਭਣ ਆ, 9 ਲੀਟਰ ਦੁੱਧ ਤਿਆਰ ਆ। 20,000 ਮੁੱਲ ਕੀਤਾ, ਮੁੱਲ ਬਹੁਤ ਜਾਇਜ਼ ਕੀਤਾ ਵਾ। ਥੋੜ੍ਹਾ ਜਿਹਾ ਲੜਾਈ ਦਾ ਚੱਕਰ ਪਿਆ ਵਾ, ਇਸ ਕਰਕੇ ਥੋੜ੍ਹਾ ਜਿਹਾ ਮੁੱਲ ਘੱਟ ਆ। ਬਾਕੀ ਗਾਂ ਕਿਸੇ ਪੱਖੋਂ ਨਹੀਂ ਹੈਗੀ ਵੀ ਘੱਟ ਹੋਵੇ। ਫੇਸ ਕੁਆਲਿਟੀ ਚੈੱਕ ਕਰ ਲਓ, ਉੱਚਾ ਲੰਮਾ ਕੱਦ ਕਾਠ ਆ, 20,000 ਮੁੱਲ ਕੀਤਾ ਵੀਰ ਨੇ। ਆ ਚੈੱਕ ਕਰੋ, ਥਣ ਵੇਖੋ, ਵੇਖੋ ਨਿਖੜਵਾਂ ਥਣ ਤੇ ਬਹੁਤ ਸੋਹਣੀ ਸੀਲ ਸਲਾ ਗਾਂ ਵਾ, ਠੰਡਾ ਸੁਭਾਅ ਗਾਂ ਦਾ। ਕੋਈ ਵੀ ਚਾਹਵਾਨ ਸੱਜਣ ਹੋਵੇ ਤਾਂ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਵੀਰ ਭਰਾ ਆਪਣੇ ਨਾਲ ਜੁੜੇ ਆ। ਤੇ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਹੋਰ ਕਿਸੇ ਵੀਰ ਭਰਾ ਤੱਕ ਪਹੁੰਚ ਸਕੇ, ਕਿਸੇ ਵੀਰ ਭਰਾ ਦਾ ਫਾਇਦਾ ਹੋ ਸਕੇ। ਤੋਕੜ ਗੱਭਣ ਗਾਂ ਵਾਸਤੇ ਬੜੇ ਵੀਰ ਭਰਾ ਹੁੰਦੇ ਆ। ਤੇ ਮਿੱਤਰੋ, ਇੱਥੇ ਆ ਕੇ ਇੱਕ ਡੰਗ ਦੋ ਡੰਗ ਚਵਾਈ ਕਰਕੇ ਫਿਰ ਪਸ਼ੂ ਖਰੀਦਿਆ ਕਰੋ। ਆਪਣੀ ਇਹੋ ਵਾਰ-ਵਾਰ ਬੇਨਤੀ ਹੁੰਦੀ ਆ ਹਰ ਵੀਡੀਓ ਵਿੱਚ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਣੇ ਜੁੜੇ ਆ।